ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਇਹ 17 ਸਾਲ ਉਮਰ ਸੀ ਤੇ 8 ਤਰੀਕ ਨੂੰ ਉਹਨੂੰ ਲੱਗਣਾ ਸੀ 18ਵਾਂ ਮਹੀਨਾ।
18 ਸਾਲ।
ਹਾਂ।
ਇਹ ਘਟਨਾ ਕਿਵੇਂ ਵਾਪਰੀ ਹੈ?
ਤੇ ਵਾਪਰੀ ਭਾਈ, ਮੰਡੀ ਮੜੋਂ ਆਇਆ ਵਾ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਕੇ ਆਇਆ ਕਿਤੇ ਤੇ ਇੱਧਰੋਂ ਲੈਣ ਜਾਣ ਦਿਆ ਦੋਸਤ ਨੂੰ ਤੇ ਇਹ ਗੱਲ ਹੋ ਗਈ, ਉਹ ਤੇ ਚਲ ਗਿਆ ਦੁਨੀਆ ਤੋਂ, ਕੀ ਕਰੇ ਬੰਦਾ।
ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ?
ਮੌਕੇ ਤੇ ਹੋ ਗਈ ਭਾਈ।
ਹਾਂਜੀ ਬੇਟੇ, ਕੀ ਨਾਮ ਤੁਹਾਡਾ?
ਮੇਰਾ ਭਾਈ ਗਗਨਪਾਲ ਸਿੰਘ ਨਾਮ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਉੱਚਾ ਭਾਈ।
ਜਿਹੜੇ ਇਹ ਘਟਨਾਗ੍ਰਸਤ ਵਿੱਚ ਨੌਜਵਾਨ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਆਪਣਾ ਭਤੀਜਾ ਹੀ ਲੱਗਦਾ ਸੀ ਮੈਨੂੰ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਇਹ 17 ਸਾਲ ਉਮਰ ਸੀ ਤੇ 8 ਤਰੀਕ ਨੂੰ ਉਹਨੂੰ ਲੱਗਣਾ ਸੀ 18ਵਾਂ ਮਹੀਨਾ।
18 ਸਾਲਾਂ ਦਾ।
ਹਾਂ।
ਇਹ ਘਟਨਾ ਕਿਵੇਂ ਵਾਪਰੀ ਹੈ?
ਤੇ ਵਾਪਰੀ ਭਾਈ, ਮੰਡੀ ਮੜੋਂ ਆਇਆ ਵਾ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਕੇ ਆਇਆ ਕਿਤੇ ਤੇ ਇੱਧਰੋਂ ਲੈਣ ਜਾਣ ਦਿਆ ਦੋਸਤ ਨੂੰ ਤੇ ਇਹ ਗੱਲ ਹੋ ਗਈ, ਉਹ ਤੇ ਚਲ ਗਿਆ ਦੁਨੀਆ ਤੋਂ, ਕੀ ਕਰੇ ਬੰਦਾ।
ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ?
ਮੌਕੇ ਤੇ ਹੋ ਗਈ ਭਾਈ।
ਰਾਤ ਦਾ ਵਕਤ ਸੀ, ਫਿਰ ਪਰਿਵਾਰ ਨੂੰ ਕਿਵੇਂ ਪਤਾ ਲੱਗਾ ਇਹ ਘਟਨਾ ਦਾ?
ਸਾਹ ਵੀ ਨਹੀਂ ਲਿਆ ਬੰਦੇ ਨੇ ਭਾਈ। ਪਰਿਵਾਰ ਨੂੰ ਭਾਈ ਏਦਾਂ ਹੀ ਬਸ ਪਤਾ ਲੱਗ ਗਿਆ, ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ, ਲੱਭ ਲੁੱਭ ਲਿਆ ਏਦਾਂ ਹੀ ਆ ਕੇ।
ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ, ਨੌਜਵਾਨ ਨੂੰ ਹਸਪਤਾਲ ਵੀ ਲਿਜਾਇਆ ਗਿਆ ਕਿ ਇੱਥੇ ਮੌਕੇ ਤੇ ਮੌਤ ਹੋ ਗਈ?
ਹਾਂਜੀ ਭਾਈ, ਸਿਰ 'ਚ ਹੀ ਸੱਟ, ਜਦੋਂ ਤੁਹਾਨੂੰ ਪਤਾ ਇੱਥੇ ਏਡਾ ਪਾੜ ਪੈ ਗਿਆ, ਕੀ ਕਰੂ ਬੰਦਾ ਇੱਥੇ?
ਜੀ ਜੀ।
ਇੱਥੋਂ ਇੰਨੀ ਸਪੀਡ ਨਾਲ ਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ।
ਮਤਲਬ ਕਾਰ ਦੇ ਵੀ ਅੰਦਾਜ਼ਾ ਲਾਇਆ ਸਕਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਕਾਰ ਦੇ।
ਹਾਂਜੀ ਭਾਈ, ਤਿੰਨ ਹਿੱਸੇ ਹੋ ਗਏ, ਕੀ ਕਰੇ ਬੰਦਾ ਭਾਈ। ਕਾਰ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਹੈ ਨਾ, ਬੰਦਾ ਥੋੜੀ ਵਿਛੋੜਾ ਪਾਇਆ ਜਿਹਨੇ ਉਹਨੇ ਆ ਜਾਣਾ ਵਾ। ਲੋਹਾ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ, ਪਰ ਬੰਦਾ ਜਿਹੜਾ ਚੱਲ ਜਾਂਦਾ ਦੁਨੀਆ ਤੋਂ ਭਾਜੀ, ਉਹ ਨਹੀਂ ਆਉਂਦਾ।
ਜਿਹੜਾ ਮ੍ਰਿਤਕ ਨੌਜਵਾਨ, ਇਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ?
ਭਾਈ ਇਹਨਾਂ ਦੇ ਪਰਿਵਾਰ 'ਚ ਹੈਗਾ ਇਹਨਾਂ ਦਾ ਪਿਤਾ ਜੀ, ਇਹਨਾਂ ਦੇ ਮੰਮੀ ਹੈਗੇ ਆ, ਇਹਨਾਂ ਦੇ ਭੈਣ ਵਾ ਤੇ ਆਪ ਹੀ ਭਾਈ।
ਮਤਲਬ ਕੱਲਾ ਕੱਲਾ ਸੀਗਾ।
ਕੱਲਾ ਕੱਲਾ ਭਾਜੀ ਮੁੰਡਾ ਜੀ।
ਤੇ ਹੁਣ ਇਹ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਹੈ, ਕਿੱਥੇ ਆਉਣਾ ਇਸ ਟਾਈਮ?
ਇਹ ਹੁਣ ਭਾਈ ਖੀਰਾਂ ਵਾਲੀ ਆ।
ਅੱਛਾ।
ਹਾਂਜੀ, ਫਰਿੱਜਰ ਆ ਤੇ ਖੀਰਾਂ ਵਾਲੀ ਉੱਥੇ ਲੱਗਾ।
ਸਰਕਾਰ ਜਿਹੜਾ ਪਰਿਵਾਰ ਦੇ ਮੈਂਬਰ ਜਿਹੜੇ ਆ ਬਾਹਰੋਂ ਆਉਣਗੇ, ਫਿਰ ਕੀਤਾ ਜਾਊ।
ਹੁਣ ਸਰਕਾਰ ਭਾਈ ਬਾਹਰੋਂ ਆਉਣਗੇ ਕੈਨੇਡਾ ਚੋਂ ਭਾਈ ਤੇ ਫੇਰ ਸਰਕਾਰ ਕਰਾਂਗੇ।
ਠੀਕ ਹੈ ਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਮੰਗਲ ਸਿੰਘ ਸੈਫਲਾਬਾਦ ਦੇ ਬਿਕਰਮਜੀਤ ਸਿੰਘ ਪ੍ਰਧਾਨ ਜਿਹੜੇ ਮੇਰੇ ਪਰਮ ਮਿੱਤਰ ਸੀਗੇ।
ਜਿਹੜੇ ਬੱਚੇ ਦੀ ਸੜਕ ਹਾਦਸੇ ਵਿੱਚ ਮੌਤ ਹੋਈ ਹੈ, ਮੰਨ ਲਓ ਕਿਵੇਂ ਹੋਈ ਹੈ?
ਇਹ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗਾਡੀ ਵਾਸ਼ ਕਰਾਉਣ ਗਏ ਸੀਗੇ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ, ਪੈਟਰੋਲ ਪੰਪ ਵਾਲਿਆਂ ਨੇ ਕੀਤੀ ਆ।
ਜੀ। ਜੀ।
ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਚੱਕ ਕੇ ਸਿਵਲ ਹਸਪੀਟਲ ਲੈ ਗਿਆ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ। ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਹ ਤੋਂ ਅੱਗੇ ਸ਼ਬਦ ਹੈ ਨਹੀਂ ਕੋਈ ਨੂੰ ਜਿੰਨਾ ਮਾੜਾ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪ੍ਰਧਾਨ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਆ ਜੀ ਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ।
ਪਰਿਵਾਰ 'ਚ ਕੌਣ ਕੌਣ? ਜੀ।
ਤੇ ਇਸ ਤੋਂ ਅੱਗੇ ਕੱਲਾ ਕੱਲਾ ਬੱਚਾ ਸੀ ਜੀ।
ਬੱਚਾ ਵੀ ਘਰ ਇਕੱਲਾ ਇਕੱਲਾ ਸੀਗਾ?
ਇਹਦੀ 8 ਤਰੀਕ ਨੂੰ ਉਹਦਾ ਬਰਥਡੇ ਸੀਗਾ, 19ਵਾਂ ਸਾਲ ਲੱਗਣਾ ਸੀ, ਹਲੇ 18 ਸਾਲ ਦਾ ਨਹੀਂ।
18 ਸਾਲ ਦੇ ਸੀਗੇ।
ਹਾਂਜੀ, ਔਰ 1 ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ, ਭਲਵਾਨੀ ਕਰਦੇ ਸੀਗੇ, ਬਹੁਤ ਵਧੀਆ ਸਰੀਰ ਸੀਗਾ ਤੇ
ਜੀ। ਹਾਂਜੀ ਹਾਂਜੀ, ਹੋਰ ਵੀ ਬੱਚਿਆਂ ਨੂੰ ਦੱਸਦੇ, ਪ੍ਰੇਰਿਤ ਕਰਦੇ ਸੀਗੇ। ਹਾਂਜੀ ਹਾਂਜੀ।
ਪ੍ਰੇਰਿਤ ਕਰਦੇ ਸੀ, ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਿਮ ਜਾਂਦੇ ਸੀ, ਬੱਚਿਆਂ ਨੂੰ ਗਾਈਡ ਕਰਦੇ ਸੀਗੇ ਵੀ ਖੇਡਾਂ ਵੱਲ ਵੀ ਪ੍ਰਮੋਟ ਕਰਦੇ ਸੀ, ਖੇਡਾਂ ਨੂੰ ਪ੍ਰਮੋਟ ਕਰਦੇ ਸੀ।
ਜੀ ਜੀ।
ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ, ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ।
ਤੇ ਬੱਚੇ ਤੇ ਬੱਚੇ ਦਾ ਇਹ ਅੰਤਮ ਸੰਸਕਾਰ ਕਦੋਂ ਕਰ ਰਹੇ ਆ?
ਇਹ ਤੋਂ ਅੱਗੇ ਕੋਈ ਇਹ ਦੇਖੋ ਜੀ, ਉਹਦੇ ਪਰਿਵਾਰਕ ਥੋੜ੍ਹਾ ਵਿਦੇਸ਼ ਦੇ ਵਿੱਚ ਆ।
ਵਿਦੇਸ਼ ਵਿੱਚ ਹੈ ਜੀ।
ਹਾਂਜੀ, ਜਦੋਂ ਆਉਣਗੇ ਤੇ ਉਹ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ।
ਠੀਕ ਹੈ ਜੀ।
ਤੇ ਇਹ ਠੀਕ ਹੈ ਜੀ, ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਤੁਹਾਡਾ?
ਸੰਦੀਪ ਸਿੰਘ ਭਾਜੀ।
ਸੰਦੀਪ ਸਿੰਘ ਜੀ, ਜਿਹੜੀ ਰਾਤ ਪੈਟਰੋਲ ਪੰਪ ਦੇ ਸਾਹਮਣੇ ਘਟਨਾ ਵਾਪਰੀ, ਉਹ ਕਿਵੇਂ ਵਾਪਰੀ ਆ?
ਭਾਜੀ, ਮੈਂ ਰਾਤ ਪੰਪ 'ਤੇ ਡਿਊਟੀ ਕਰਦਾ ਸੀ, ਮੈਨੂੰ ਬਹੁਤ ਜ਼ਿਆਦਾ ਖੜਕੇ ਦੀ ਆਵਾਜ਼ ਆਈ। ਮੈਂ ਇੱਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ, ਜਦੋਂ ਮੈਂ ਬਾਹਰ ਗਿਆ ਵਾਂ ਭਾਜੀ, ਅਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ, ਇੱਕ ਸਾਈਡ 'ਤੇ ਲੱਭੀ ਨਹੀਂ, 5-7 ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ। ਦੂਜੀ ਸਾਈਡ ਤੋਂ ਜਦੋਂ ਗਾਂਹ ਗਏ ਆ, ਉੱਥੇ ਵੀ ਉੱਤਮ ਵੀਰ ਬੈਠਾ ਸੀ, ਉਹ ਲੰਮੇ ਪੈ ਗਏ ਦੂਜਿਆਂ ਨੇ, ਇਹ ਜਿਹਨਾਂ ਦਾ ਐਕਸੀਡੈਂਟ ਹੋਇਆ ਨਾ, ਉਹ ਲੰਮੇ ਪਏ ਸੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ? ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ?
ਹਾਂਜੀ ਹਾਂਜੀ, ਇੱਕੋ ਪਿੰਡ ਦੇ ਭਾਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਣਾ ਭਰਾ ਹੀ ਆ।
ਠੀਕ ਹੈ। ਠੀਕ ਹੈ, ਤੇ ਕੀ ਦੇਖਿਆ ਤੁਸੀਂ ਮੌਕੇ ਤੇ?
ਮੌਕੇ 'ਤੇ ਭਾਜੀ ਫਿਰ ਉਹ ਜਿਹੜੀ ਗੱਡੀ ਸੀ, ਉਹ ਵੀ ਦੋ ਤਿੰਨ ਹਿੱਸਿਆਂ 'ਚ ਪਈ ਸੀ ਅਤੇ ਉੱਤਮ ਵੀ ਭਾਜੀ ਵੀ ਪਿਆ ਸੀ ਇੱਦਾਂ ਲੰਮੇ ਸੀ, ਉਹ ਪੈਰ ਉਹਨਾਂ ਦੇ ਗਰ ਦੇ ਵਿੱਚ ਸੀ।
ਜੀ।
ਅਤੇ ਜਦੋਂ ਮੈਂ ਦੇਖਿਆ ਦੁਖਿਆ ਅਤੇ ਲਾਗੇ ਜਿਹੜੇ ਹੋਰ ਬੰਦੇ ਗਏ, ਫਿਰ ਭਾਈ ਹੁਣਾਂ ਨੂੰ ਫੋਨ ਕੀਤਾ ਅਤੇ ਭਾਜੀ ਹੁਣੀ ਆਏ, ਫਿਰ ਬਾਹਰ ਕੱਢਿਆ ਮੁੰਡੇ ਨੂੰ, ਉੱਤਮ ਨੂੰ, ਫਿਰ ਸ਼ਹਿਰ ਲੈ ਗਏ ਭਾਜੀ।
ਓਕੇ। ਜੀ। ਹਾਂ,
ਉੱਥੇ ਉਹਨਾਂ ਨੇ ਉਹਨਾਂ ਨੂੰ ਫਿਰ ਕਹਿੰਦੇ ਵੀ ਹਾਂਜੀ ਹਾਂਜੀ ਹਾਂਜੀ, ਅਤੇ ਬਾਅਦ 'ਚੋਂ ਫਿਰ ਘਰੇ ਲੈਂਦਾ ਸੀ।
ਮ੍ਰਿਤਕ ਘੋਸ਼ਿਤ ਕਰਤਾ ਨਾ। ਠੀਕ ਹੈ ਜੀ। ਤੇ ਇਹ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਆ ਕੋਈ ਵੀ ਕਿ ਹਾਦਸਾ ਕਿਵੇਂ ਵਾਪਰਿਆ?
ਨਹੀਂ ਭਾਜੀ, ਮੈਨੂੰ ਤਾਂ ਖੜਕੇ ਦੀ ਆਵਾਜ਼ ਆਈ, ਮੈਂ ਫਿਰ ਉੱਠ ਕੇ ਗਿਆ।
ਜੀ ਜੀ ਜੀ।
ਅਸੀਂ ਬੰਦੇ ਦੋ ਸੀ, ਦੋਵੇਂ ਜਣੇ ਉੱਠ ਕੇ ਗਏ।
ਠੀਕ ਹੈ ਜੀ।
ਅਤੇ ਉੱਥੇ ਜਾ ਕੇ ਦੇਖਿਆ ਫਿਰ ਗੱਡੀ ਦੋਵਾਂ ਤਿੰਨ ਹਿੱਸਿਆਂ ਦੇ ਵਿੱਚ ਖਿਲਰੀ ਪਈ ਸੀ। ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ, ਦੂਜੀ ਜਿਹੜੀ ਆ ਬਾਅਦ 'ਚੋਂ ਦਿਖੀ, ਕਿਉਂਕਿ ਉੱਥੇ ਛਾਪੀਆਂ ਸੀ ਭਾਜੀ, ਹਨੇਰਾ ਬਹੁਤ ਸੀ।
ਜੀ ਜੀ ਜੀ।
ਹਾਂ, ਜਦੋਂ ਲੱਭਦੇ ਰਹੇ ਫੇਰ ਪਤਾ ਲੱਗਾ, ਜਿੱਦਾਂ ਸਾਈਡਾਂ 'ਤੇ ਗੱਡੀ ਗੁੱਡੀ ਲੰਘੀ ਫੇਰ ਚੈਸੀ ਦਾ ਪਤਾ ਲੱਗਾ।
ਠੀਕ ਹੈ।
ਹਾਂਜੀ।
ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲਰਿਆ ਹੋਇਆ ਸੀ।
ਹਾਂਜੀ ਹਾਂਜੀ, ਖਿਲ ਰਿਹਾ ਭਾਜੀ, ਕਾਫੀ ਦੂਰ ਤੱਕ ਸੀ। ਕੋਈ ਚੱਕਾ ਕਿਤੇ ਸੀ, ਕੋਈ ਲਸੰਸਰ ਕਿਸੇ ਬੰਨੇ ਨੂੰ ਚਲ ਗਿਆ।
ਠੀਕ ਹੈ, ਇੰਜਣ ਕਿਤੇ ਆ, ਡਿੱਗੀ ਆ, ਬੈਕ ਸਾਈਡ ਕਿਤੇ ਆ, ਹਾਂਜੀ।
ਇੰਜਨ ਕਿਤੇ ਆ, ਹਾਂਜੀ ਭਾਜੀ, ਬੈਕ ਸਾਈਡ ਪਹਿਲੋਂ ਪਿੱਛੇ ਵੱਜੀ ਨਾ ਜਿੱਥੇ ਕਿੱਕਰ ਤੇ, ਉਹ ਉੱਥੇ ਰਹਿ ਗਈ ਆ।
ਹਾਂ। ਠੀਕ ਹੈ।
ਦੂਜੀ ਸਾਈਡ ਅੱਗੇ ਚਲ ਗਈ ਆ।
ਠੀਕ।
ਉਸ ਤੋਂ ਅੱਗੇ ਉੱਤੋਂ ਭਾਜੀ ਬੈਠੇ ਉਹ ਤੇ ਲੰਮੇ ਪੈ ਗਏ ਸੀ। ਵੀ ਜਾਣੀ ਕਿ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਠੀਕ ਹੈ। ਠੀਕ ਹੈ।
ਹਾਂਜੀ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਜਿਹੜੇ ਬੱਚੇ ਨਾਲ ਇਹ ਘਟਨਾ ਵਾਪਰੀ ਹੈ, ਉਹ ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਭਾਣਜਾ ਸੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਨਾਂ ਦੀ 17 ਸਾਲ ਉਮਰ ਹੈ। ਉੱਤੋਂ ਵੀਰ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ। ਨਵਾਂ ਪਹਿਲਵਾਨ ਤਿਆਰ ਹੋ ਰਿਹਾ ਹੈ।
ਮਤਲਬ ਪਹਿਲਵਾਨੀ ਕਰਦੇ ਸੀ?
ਹਾਂਜੀ ਹਾਂਜੀ, ਬਹੁਤ ਸ਼ੇਰ ਵਾਂਗੂ ਪਲਿਆ ਹੈ।
ਹੋਰ ਵੀ ਦੱਸਦੇ ਬੱਚੇ ਉਹਨਾਂ ਨੂੰ ਪ੍ਰੇਰਿਤ ਕਰਦੇ ਸੀਗੇ?
ਪ੍ਰਿਤਪਾਲ ਹੁਣਾਂ ਨਾਲ ਖੇਡਦੇ, ਪ੍ਰਿਤਪਾਲ ਨਹੀਂ ਆ, ਉਹਨਾਂ ਨਾਲ ਘੁਲਦੇ ਹੁੰਦੇ ਸੀ ਮੁੰਡਾ।
ਹਾਂਜੀ ਹਾਂਜੀ। ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦਾ।
ਕੋਈ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਤਿਰਛਾ ਮੋੜ ਹੀ, ਓਵਰ ਸਪੀਡ ਹੀ ਥੋੜ੍ਹੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ। ਇਹੀ ਕਾਰਨ ਸਾਹਮਣੇ ਆਇਆ ਅਜੇ ਤੱਕ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਹੈਗੇ।
ਹੋਰ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਬੜੀਆਂ ਤੇਜ਼ ਚਲਾਉਂਦੇ, ਉਹਨਾਂ ਨੂੰ ਵੀ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ ਜਿੰਨਾ ਚਿਰ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ, ਇਕੱਲਿਆਂ ਨਹੀਂ ਭੇਜਣਾ ਚਾਹੀਦਾ।
ਅਸੀਂ ਤੇ ਹੁਣ ਭਾਈ ਪੁੱਤ ਖੋ ਕੇ ਬੈਠੇ ਹਾਂ।